ਫਿਲੌਰ ਪੁਲਿਸ ਵੱਲੋਂ ਫਰਾਰ ਹੋ ਚੁੱਕੇ ਗੈਂਗਸਟਰ ਰਾਹੁਲ ਅਤੇ ਉਸ ਦੀ ਮਦਦ ਕਰਨ ਵਾਲੇ ਉਸ ਦੇ ਪਰਿਵਾਰਕ ਮੈਂਬਰਾਂ ਤੇ ਆਪਣੀ ਪਕੜ ਮਜ਼ਬੂਤ ਕਰਦਿਆਂ ਹੋਇਆਂ ਉਸ ਦੇ ਬੰਦ ਘਰ ਦੀ ਤਲਾਸ਼ੀ ਲਈ ਮਾਨਯੋਗ ਅਦਾਲਤ ਤੋਂ ਸਰਚ ਵਾਰੰਟ ਪ੍ਰਾਪਤ ਕੀਤਾ ਗਿਆ। ਇਸ ਸੰਬੰਧੀ ਡੀਐਸਪੀ ਫਿਲੌਰ ਸਰਵਨ ਸਿੰਘ ਬੱਲ ਨੇ ਦੱਸਿਆ ਕਿ ਪੁਲਿਸ ਇਸ ਤਲਾਸ਼ੀ ਦੌਰਾਨ ਭਾਰੀ ਮਾਤਰਾ ਵਿੱਚ ਵਿਦੇਸ਼ੀ ਅਤੇ ਭਾਰਤੀ ਕਰੰਸੀ ਤੋਂ ਇਲਾਵਾ ਅਸਲਾ ਵੀ ਬਰਾਮਦ ਕੀਤਾ ਹੈ।
ਹੈ ਕਿ ਜੀ ਇੱਕ ਨਾ 18 ਤਰੀਕ ਨੂੰ ਇੱਕ ਇਨਸੀਡੈਂਟ ਹੋਇਆ ਸੀਗਾ, ਫਾਇਰਿੰਗ ਇਨਸੀਡੈਂਟ ਹੋਇਆ ਸੀਗਾ ਅਟਵਾਲ ਕਲੋਨੀ ਦੇ ਵਿੱਚ, ਜਿਹਦੇ ਵਿੱਚ ਮਨਦੀਪ ਸਿੰਘ ਗੋਰਾ, ਉਹਨਾਂ ਦੇ ਜਿਹੜੇ ਪਾਰਟਨਰ ਨੇ, ਜਿਹੜੇ ਨਾਲ ਦੇ ਸਾਥੀ ਨੇ, ਉਹਨਾਂ ਦੇ ਗਨ ਸ਼ਾਟ ਹੋ ਗਿਆ ਸੀਗਾ। ਤੇ ਜੋ ਗਨ ਸ਼ਾਟ ਕੀਤਾ ਗਿਆ ਸੀ, ਉਹ ਮੌਕੇ ਤੇ ਦੋ ਬੰਦੇ ਸੀਗੇ, ਰਿਤੇਸ਼ ਤੇ ਅਮਨਦੀਪ, ਜਿਹੜੀ ਕਾਲੀ ਥਾਰ ਚ ਆਏ ਸੀ ਤੇ ਉਹਨਾਂ ਵੱਲੋਂ ਫਾਇਰ ਕੀਤਾ ਗਿਆ ਸੀਗਾ। ਲਾਈਫ ਸੇਵ ਹੋ ਗਈ ਸੀ, ਪਰ ਉਹਨਾਂ ਦੇ ਲੈਗ ਦੇ ਉੱਤੇ ਉਹਨਾਂ ਦੇ ਫਾਇਰ ਹੋ ਗਿਆ ਸੀ। ਉਹਦੇ ਵਿੱਚ ਇੱਕ ਕੇਸ ਰਜਿਸਟਰ ਕੀਤਾ ਗਿਆ ਸੀ 307 ਆਰਮਜ਼ ਐਕਟ ਦੇ ਵਿੱਚ, 336 ਨੰਬਰ। ਉਹਦੇ ਬਾਅਦ ਫਿਰ ਜਦੋਂ ਉਹਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਗਈ ਤੇ ਉਹਦੇ ਵਿੱਚ ਅੱਗੇ ਉਹਦੇ ਕੋ ਐਕਿਊਜ਼ਡ ਸੀਗੇ, ਇੱਕ ਕਰਨ, ਇੱਕ ਗੁਰਕੀਰਤ, ਉਹਨਾਂ ਦੋਨਾਂ ਨੂੰ ਅਰੈਸਟ ਕਰ ਲਿਆ ਗਿਆ ਸੀਗਾ। ਉਹਨਾਂ ਤੋਂ ਜਿਹੜੀ ਵਾਰਦਾਤ ਯੂਜ਼ ਹੋਈ ਸੀ ਗੱਡੀ ਥਾਰ, ਉਹ ਬਰਾਮਦ ਕਰ ਲਈ ਗਈ ਸੀ। ਤਦ ਦੇ ਜਿਹੜੇ ਇਹ ਦੋਨੋਂ ਬੰਦੇ ਹੈ, ਇਹ ਦੋਨੋਂ ਫਰਾਰ ਸੀਗੇ, ਅਮਨਦੀਪ ਤੇ ਰਿਤੇਸ਼। ਇਹਨਾਂ ਦੇ ਪਰਿਵਾਰ ਦੇ ਵੀ ਮੈਂਬਰ ਜਿਹੜੇ ਉਹ ਨੋਮੀਨੇਟ ਹੋਏ ਆ ਵਿੱਚ, ਤੇ ਇਹ ਸਾਰੇ ਲੋਕ ਤਦ ਦੇ ਭਗੌੜੇ ਆ। ਤੇ ਇਹਨਾਂ ਦੇ ਫਿਰ ਅਰੈਸਟ ਵਾਰੰਟ ਤੇ ਸਰਚ ਵਾਰੰਟ ਲਏ ਗਏ ਸੀ ਸਾਡੇ ਵੱਲੋਂ ਮਾਨਯੋਗ ਅਦਾਲਤ ਤੋਂ, ਤੇ ਉਹਦੇ ਹੀ ਰਿਗਾਰਡਿੰਗ ਕੱਲ ਇੱਕ ਸਰਚ ਆਪਰੇਸ਼ਨ ਚਲਾਇਆ ਗਿਆ ਸੀਗਾ ਇਹਨਾਂ ਦੇ ਘਰ ਦਾ। ਉਹਦੇ ਵਿੱਚ ਫਰਦਰ ਰਿਕਵਰੀਆਂ ਹੋਈਆਂ। ਉਹਦੇ ਵਿੱਚ ਇੱਕ ਤੇ 12 ਬੋਰ ਰਾਈਫਲ ਬਰਾਮਦ ਹੋਈ ਹੈ, ਉਹਦੇ ਚਾਰ ਰੌਂਦ ਬਰਾਮਦ ਹੋਏ ਹੈ। ਉਸ ਤੋਂ ਇਲਾਵਾ ਦੋ ਰੌਂਦ 7.6 mm ਦੇ ਬਰਾਮਦ ਹੋਏ ਹੈ ਤੇ ਉਸ ਤੋਂ ਇਲਾਵਾ ਇਹਦੇ ਵਿੱਚ ਮਨੀ ਵੀ, ਕੈਸ਼ ਵੀ ਰਿਕਵਰ ਕੀਤਾ ਗਿਆ ਹੈ। ਇੰਡੀਅਨ ਕਰੰਸੀ 5,50,000 ਰੁਪਇਆ ਬਰਾਮਦ ਹੋਈ ਹੈ ਤੇ ਇਸ ਤੋਂ ਇਲਾਵਾ ਇਹਦੇ ਵਿੱਚ ਫੋਰਨ ਕਰੰਸੀ ਵੀ ਬਰਾਮਦ ਹੋਈ ਹੈ, ਯੂਐਸ ਡਾਲਰ ਬਰਾਮਦ ਹੋਇਆ ਹੈ 1400। ਤੇ ਇਹ ਜੋ ਰਿਕਵਰੀ ਹੋਈ ਹੈ ਕੱਲ, ਇਹ ਸਰਚ ਵਾਰੰਟ ਦੇ ਦੌਰਾਨ ਹੋਈ ਹੈ। ਸਰਚ ਕੀਤਾ ਗਿਆ ਸੀ ਉਹਨਾਂ ਦੇ ਘਰ ਨੂੰ ਤੇ ਉਹਦੇ ਵਿੱਚ ਪ੍ਰਾਈਵੇਟ ਵਿਟਨੈਸਿਸ ਰੱਖੇ ਗਏ ਸੀਗੇ, ਮੋਤਬਰ ਬੰਦੇ ਲਿਆਂਦੇ ਗਏ ਸੀ, ਐਮਸੀ ਸਾਹਿਬ ਨੂੰ ਬੁਲਾਇਆ ਗਿਆ ਸੀ ਮੌਕੇ ਤੇ, ਤੇ ਪ੍ਰੋਪਰ ਸਰਚ ਚਲਾਈ ਗਈ ਘਰ ਦੀ ਤੇ ਘਰ ਦੇ ਵਿੱਚ ਉਹਦੀ ਇਹ ਚੀਜ਼ਾਂ ਬਰਾਮਦ ਹੋਈਆਂ।
ਸਰ, ਦਾ ਮੇਨ ਅਕਿਊਜ਼ਡ ਦਾ ਫਿਲਹਾਲ ਉਹ ਸਥਿਤੀ ਕੀ ਹੈ ਉਹਦੀ, ਕਿੱਥੇ ਹੋਇਆ ਹੈ, ਕਿਸ ਸਟੇਟਸ ਕੀ ਹੈ ਉਹਦਾ?
ਨਹੀਂ, ਉਹ ਐਬਸਕੌਂਡ ਹੈ ਜੀ ਤੇ ਉਹਦੀ ਅੱਗੇ ਸਾਡੇ ਵੱਲੋਂ ਪ੍ਰੋਸੀਡਿੰਗ ਚੱਲ ਰਹੀ ਹੈ, ਉਹਦੇ ਵਾਰੰਟ ਲੈ ਲਏ ਗਏ ਨੇ, ਉਹਦੀ ਪੀਓ ਦੀ ਪ੍ਰੋਸੀਡਿੰਗ ਚੱਲੇਗੀ ਤੇ ਬਾਕੀ ਅਸੀਂ ਉਹਨੂੰ ਟੀਮਾਂ ਲੱਗੀਆਂ ਹੋਈਆਂ ਤੇ ਉਹਦੇ ਕੋ ਐਕਿਊਜ਼ਡ ਤੇ ਫੜੇ ਗਏ ਆ ਤਿੰਨ ਬੰਦੇ, ਆਲਰੇਡੀ ਉਸ ਮੁਕੱਦਮੇ 'ਚ ਆਲਰੇਡੀ ਰਾਉਂਡ ਅਪ ਹੋ ਚੁੱਕੇ ਆ।
ਸਰ, ਇਹ ਮਦਰ ਫਾਦਰ ਤੇ ਵੀ ਐਫਆਈਆਰ ਲਾਂਚ ਕੀਤੀ ਗਈ?
ਬਿਲਕੁਲ ਜੀ, ਬਿਲਕੁਲ, ਉਹਨਾਂ ਵੱਲੋਂ ਵੀ, ਉਹਨਾਂ ਤੇ ਵੀ ਚੱਲ ਰਹੀ ਹੈ 120 ਵਿੱਚ ਤੇ ਇਹਨਾਂ ਦੇ ਫਾਦਰ ਸਾਹਿਬ ਹੈ ਤੇ ਇੱਕ ਹੋਰ ਕੇਸ ਰਜਿਸਟਰ ਹੋਇਆ ਸੀਗਾ ਜਿਹਦੇ ਵਿੱਚ ਇਹਨਾਂ ਵੱਲੋਂ ਪਨਾਹ ਦਿੱਤੀ ਗਈ ਸੀਗੀ ਤੇ ਉਹਦੇ ਵਿੱਚ ਵੀ ਪੰਜ ਬੰਦੇ ਨੋਮੀਨੇਟ ਹੈ।
ਸਰ, ਕਹਿ ਰਹੇ ਅਕਿਊਜ਼ਡ ਜਿਹੜਾ ਉਹ ਵੀ ਬਾਹਰ ਵਿਦੇਸ਼ ਵਿੱਚ ਭੱਜ ਗਿਆ ਸਰ, ਉਹਦੇ ਬਾਰੇ ਕੀ?
ਨਹੀਂ ਜੀ ਨਹੀਂ, ਇਹ ਤੇ ਸਿਰਫ ਰਿਊਮਰਸ ਹੈ, ਐਜ਼ ਸੱਚ ਕੋਈ ਏਦਾਂ ਦੀ ਗੱਲ ਨਹੀਂ ਹੈਗੀ, ਕਿਉਂਕਿ ਉਹਦਾ ਆਲਰੇਡੀ ਉਹਦਾ ਐਲਓਸੀ ਜਾਰੀ ਕੀਤਾ ਗਿਆ ਸੀਗਾ। ਜਦੋਂ ਹੀ ਕੇਸ ਰਜਿਸਟਰ ਗਿਆ ਸੀ, ਬੈਕ ਟੂ ਬੈਕ ਉਹਦਾ ਐਲਓਸੀ ਜਾਰੀ ਕੀਤਾ ਗਿਆ ਸੀਗਾ। ਤੇ ਕੱਲ ਜੋ ਸਰਚ ਕੀਤੀ, ਉਹਦੇ ਵਿੱਚ ਉਹਨਾਂ ਦੇ ਪਾਸਪੋਰਟ ਵੀ ਮਿਲੇ ਆ, ਉਹਦੇ ਪ੍ਰਿਥੀ ਜੋ ਉਹਦੇ ਫਾਦਰ ਨੇ, ਅਕਿਊਜ਼ਡ ਨੇ, ਉਹਦੀ ਮਦਰ ਦਾ, ਵਰਸ਼ਾ ਦਾ ਤੇ ਉਹਦੀ ਸਿਸਟਰ ਮਨੀਸ਼ਾ ਦਾ, ਤਿੰਨਾਂ ਦੇ ਜਿਹੜੇ ਪਾਸਪੋਰਟ ਹੈ ਉਹ ਵੀ ਰਿਕਵਰ ਕੀਤੇ ਗਏ ਆ ਕੱਲ।